ਫੜ ਓਏ, ਉਹ ਫੜ, ਛੱਡ ਪਰੇ। ਉਹ ਛੱਡ ਪਰੇ, ਹੋ ਗਿਆ ਯਾਰ ਨਿੰਮੇ, ਫੜ। ਦੇ ਪੈਸੇ ਗਰਲਾਲ।
ਉਹ ਨਹੀਂ ਯਾਰ।
ਪੈਸੇ ਗਰਲਾਲ ਦੇ ਖਰੀਦਾ ਨਿੰਮੇ ਨੇ।
ਕੱਢ ਗਰਲਾਲ ਪੈਸੇ ਉਹਦੇ ਆ ਕੇ ਤੇਰਾ।
ਓਏ 12 ਦਾ ਕਰਤਾ ਹੁਣ ਬੋਕ ਨੂੰ ਕਿੱਦਾਂ ਵੇਖ ਰਿਹਾ, ਪੱਕੇ ਦੰਦ ਆਈ ਦੇ।
ਲੈ, ਇਹ
ਪੂਰੇ ਦੰਦ ਰੋ ਬੁੱਢਾ ਹੀ ਆ, ਹੋਰ ਕੀ।
ਸ਼ਾਨਦਾਰ
ਹਿਸਾਬ ਨਾਲ ਯਾਰ, ਜਿਹੋ ਜਿਹਾ ਕੁਛ ਹੈਗਾ ਉਹੋ ਜਿਹੀ ਮੂੰਹ।
ਕਾਲੇ ਗਲਤ ਲਾ ਦੇ ਬਈ 12 ਯਾਰ।
ਕਰ ਲਓ, ਚੰਗਾ ਠੀਕ ਆ, ਮਾੜਾ ਮੋਟਾ ਕਰ ਲਾ ਨਿੰਮੇ ਸੌ।
ਨਹੀਂ, ਸਹੀ ਆ।
ਕਰ ਲਾ, ਕਰ ਲਾ।
ਛੱਡੀ।
ਲੱਗੇ ਵੇ।
ਚੱਲ ਲਿਖਾਈ।
ਮੇਰੇ ਨਾਲ ਲਿਖਾਈ ਤਾਂ ਨਹੀਂ ਗੱਲ।
ਪਾ ਦਿਆਂ ਫਿਰ।
ਪਾ ਦੇ, ਪਾ ਦੇ।
ਉਹ ਕੋਈ ਨਹੀਂ, ਕੋਈ ਨਹੀਂ।
ਚੱਲ ਯਾਰ, ਨਹੀਂ ਨਹੀਂ ਕਰੀ, ਇੱਕ ਬੱਕਰੀ ਲਈ ਆ ਕੋਈ ਮੈਂ।
ਆ ਲੈ।
ਛੱਡ ਪਰੇ ਓ, ਛੱਡ ਪਰੇ।
ਕਿਹੜੀ ਲੈ ਲਈ ਹੁਣੇ? ਆ ਬੋਕ ਲੈ ਤੂੰ ਹੁਣ, ਤੈਂ ਤਾਂ ਦੁੱਧ ਚਵਾ ਕੇ।
12.5 ਦਾ ਕਰਤਾ।
ਚੱਕ।
ਉਹ ਛੱਡ ਪਰੇ, ਉਹ ਜਾਣ ਦੇ।
ਨਹੀਂ, ਉਹ ਨਹੀਂ।
12,500 ਰੁਪਿਆ ਲਾਤਾ ਬਈ ਜੱਗੀ ਨੇ ਸਤਪਾਲ ਠੱਠੀ ਵਾਲੇ ਨੂੰ।
ਛੱਡ, ਛੱਡ, ਛੱਡ ਦੇ ਹੁਣ।
ਲੈ ਵੀ ਨੰਨੂ ਵੀ।
ਹੁਣ ਨਾ ਫੜੀ ਜਾ, ਛੱਡ ਦੇ।
ਨੰਨੂ ਵੀ ਕਹਿੰਦਾ ਹੁਣ
ਫੜਿਆ ਤੂੰ ਹੀ ਮਾੜਾ ਹੁੰਦਾ, 13,000 ਦਾ ਲੈ ਗਏ।
ਚੱਕ।
ਚੱਕ ਬਈ।
ਰੱਸਾ ਛੱਡ ਦੇ।
ਰਹਿਣ ਦੇ ਭਰਾ।
ਰਹਿਣ ਦੇ ਜੱਗੀ। ਉਹ ਨਹੀਂ।
ਨਹੀਂ ਹੁਣ ਫਿਰ।
ਲੈ ਜਾਂਦੇ।
ਆ ਬੰਨ।
ਨਹੀਂ, ਆਪਣਾ 12
ਉਹ ਦੇ ਦੇ ਪੈਸੇ।
12 ਦਾ ਦੇਣਾ।
ਰੱਖ ਲੈ, ਰੱਖ ਲੈ, ਰੱਖ ਲੈ, ਸਹੀ ਹੈ।
ਰੱਖ ਲਾ ਬਾਈ ਨਿੰਮੇ, ਉਹ ਲੈ ਗਿਆ ਹੁਣ ਖੋਲ ਕੇ।
ਬਈ ਹੁਣ।
ਨਿੰਮਿਆ। ਹਾਂ, ਇਹ ਜੱਗੀ ਦੇ ਨੰਨੂ ਨੇ ਖੋਲਿਆ, ਦੋਵਾਂ ਨੇ ਰਲ ਕੇ।
ਗਣ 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 ਗਣ, ਮਿੰਟ ਮਾਰ ਬੋਕ ਛੱਡ ਦੂੰ ਮੈਂ।
12,000 ਰੁਪਏ।
ਉਹ ਲਿਆ ਯਾਰ।
12 ਦੇਣਾ।
13,000 ਤੇ ਲਿਖਾਈ ਆਪੋ ਆਪਣੀ ਹੈ।
ਨਹੀਂ ਨਹੀਂ ਬਾਈ, 12 ਦਾ ਪੁੱਛ ਲਾ ਬਾਈ ਨੂੰ।
ਛੋਟ ਕਰਨੀ ਪਊਗੀ ਬਾਈ ਨੂੰ, ਖੋਲੇ ਦੇ।
ਕੋਈ ਗੱਲ ਨਹੀਂ।
ਕਿਉਂ ਬਾਈ, ਪਊਦਾ 12 ਦਾ?
ਨਹੀਂ ਬਈ, ਨਹੀਂ।
ਨਹੀਂ ਹੋਊਗਾ।
ਓ ਯਾਰ ਚੱਲ।
ਨਿੰਮੇ ਬਾਈ।
ਨਹੀਂ, ਲੱਸਾ ਦੇ ਜੋ ਰੋਟੀ ਤੇਰਾ ਉਹ ਹਿਸਾਬ ਨਾਲ ਵੇਖਣਾ ਕਿ ਨਹੀਂ ਬਈ? ਹਾਂ। ਕੱਢ ਉਹ ਜਿਹੜੀ ਪੰਚਾਇਤ ਨੇ ਫੈਸਲਾ
ਆਹੋ, ਪੰਚਾਇਤ ਨੇ ਤਾਂ ਬਹੁਤ ਕੁਝ ਕਰਦੀ ਪੰਚਾਇਤ ਤਾਂ, ਮੈਂ ਵੀ ਵੇਖਣਾ ਉੱਥੇ ਹੀ ਪੰਚਾਇਤ ਨੇ ਫੈਸਲਾ ਕਰਨਾ।
ਬਹਿ ਆਇਆ।
ਮੈਨੂੰ ਭਾਣਾ ਓਏ। ਜਾਂ ਬੱਕਰੀ ਫੜਾ ਦੇ ਤੂੰ ਬੱਚੇ, ਬੱਕਰੀ ਕਿਹੜੀ? ਆ ਦੇ ਸੋਹਣੀ ਬੱਕਰੀ।
ਲਈਏ ਫਿਰ ਇਹਨੂੰ। ਬੱਕਰੀ ਫਿਰ।
ਜਾਂ ਬੱਕਰੀ ਵਿੱਚ ਦੇ ਦੇ ਯਾਰ, ਉਹ ਜਾਣ ਦੇ। ਨਹੀਂ, 12,000 ਰੁਪਏ ਤੈਨੂੰ।
ਕਿਉਂ?
ਲੈ ਜੱਗੀ ਨੇ 25 ਕਿਹਾ, ਸਹੀ ਗੱਲ, 28 ਕਹਿਤਾ।
25 ਕਿਹਾ ਸੀ ਤੇ ਬਾਈ ਨੇ 28 ਕਿਹਾ ਤੇ 28 ਕਿਲੋ ਵਜਨ।
28 ਕਿਲੋ ਆ
ਘਟਣ ਦੀ ਗਰੰਟੀ, 28 ਕਿਲੋ ਵੱਧ ਸਕਦਾ, ਘਟਦਾ ਨਿੰਮੇ ਇਹ ਤੈਨੂੰ
ਆ
ਇਹ ਗੱਲ ਜੱਗੀ ਨੇ ਕਹੀ ਸੀ ਬਈ।
ਘਟੇ ਨਾ, ਵਾਧ ਸਕਦਾ, ਘਟਦਾ ਨਹੀਂ।
ਹਾਂ, ਤੋਲਾ ਵੀ ਘਟਦਾ ਨਹੀਂ।
ਇਹ ਚੈਲੰਜ ਆ ਮੇਰਾ, ਆ ਵੀਡੀਓ ਚ ਕੋਈ ਕਹਿੰਦਾ ਨਹੀਂ।
25 ਕਿਲੋ ਦੇ ਘੱਟ ਪੈਸੇ ਮੈਂ ਦੇਊਂ।
ਹਾਂ।
ਠੀਕ ਆ ਲੱਖ।
ਨਹੀਂ।
28 ਤੋਂ ਹੀ ਵੱਧ ਹੋਊਗਾ।
ਹਾਂ, ਮੈਂ ਦੇਊਂਗਾ।
28 ਗਿਣ ਕੇ ਚੱਲ, 28 28 ਗਿਣ ਕੇ ਚੱਲ। ਹਾਂ, 28
ਹੋ ਗਿਆ
ਨਹੀਂ, ਜੇ ਹੁਣ ਆਖੀਏ 10 ਕਿਲੋ ਨਿਕਲੋ, ਕਿਵੇਂ ਨਿਕਲੋਗੇ ਕਿਉਂ ਨਹੀਂ? ਤੂੰ ਲੈਣਾ ਕਿ ਨਹੀਂ, ਸਾਨੂੰ ਦੱਸ।
ਹੁਣ ਤੇਰੇ ਤੇ ਆ।
ਬਾਈ ਦੇਣਾ ਤੈਨੂੰ, ਭਾਵੇਂ ਤੂੰ ਸਾਡਾ ਵੱਡਾ ਭਰਾ, ਸਾਨੂੰ ਨਾ ਦੇ, ਤੇਰੇ ਤਾਂ ਪੈਸੇ ਅਸੀਂ ਦੇ ਦਾਂਗੇ, ਐ ਚੱਕਰ ਨਹੀਂ ਕੋਈ।
ਨਿੰਮੇ ਓਏ।
ਪੈਸੇ ਪਿੱਛੇ
ਛੇਤੀ ਬੋਲ ਨਿੰਮੇ, ਛੇਤੀ ਬੋਲ ਕਰਾ ਹੁਣ।
ਆ ਤੇਰਾ ਸ਼ੱਕ ਸੀ, ਉਹ ਕਢਾਤਾ।
ਤੇਰਾ ਸ਼ੱਕ ਨਿਕਲ ਗਿਆ।
ਯਾਰ, ਚੀਜ਼ ਦੱਸਦੀ।
ਨਹੀਂ ਨਹੀਂ, ਉਹ ਇੱਧਰ ਤੇ ਬਾਈ ਨਿੰਮੇ ਨੇ ਲਿਆ 13,000 ਦਾ।
ਨਿੰਮੇ ਦੇ ਦੇ।
ਬੰਨ ਦੋ ਕਹਿੰਦਾ ਬਸ।
ਨਿੰਮੇ ਭਰਾ ਦੀਆਂ ਟਾਲੀਆਂ ਪੱਕਾ।
ਬਸ ਬਸ।
ਨਹੀਂ ਹੁੰਦਾ।
ਕੱਢ ਬਈ।
ਆ ਨਿੰਮੇ ਕੱਢ।
ਬਾਈ ਨੇ 28 ਪਾਇਆ।
ਉਹ ਆ ਗਈ ਯਾਰ ਚਿਹਰੇ ਤੇ ਲਾਲੀ।
ਬਾਈ ਨੇ ਦੱਸਤਾ, ਉਹ ਵੀ ਅਕਸਰ ਤਜਰਬੇਦਾਰ ਬੰਦਾ ਹੋਇਆ ਤੂੰ 25 ਦਾ 25 ਪਾ ਕੇ ਚੱਲ, ਤੂੰ 25 ਪਾ ਕੇ ਵੀ
ਮੰਨ ਕੇ ਚੱਲ ਤੂੰ, ਜਾਂ ਤੈਨੂੰ ਦਵਾ ਤਾਂ ਕਰ।
ਬਸ ਠੀਕ ਆ।
ਫੁੱਲ ਦੇਊਗਾ।
ਹੋ ਗਿਆ ਨਿੰਮੇ।
ਗੱਲ ਮੁੱਕੀ ਰਾਤ।
ਮੈਂ ਫਰੀਦਕੋਟ।
ਚੱਕ।
ਕਿੰਨੇ ਚ ਹੋਇਆ ਸੀਗਾ ਸੌਦਾ ਦਾ?
13,000।
13,000 ਚ ਹੋਇਆ।
ਲਿਖਾਈ ਆਪੋ ਆਪਣੀ ਆ, ਪਾਲਿਆ ਜੇਬ 'ਚ ਹੱਥ। ਨਹੀਂ ਭੱਜਦਾ ਤਾਂ ਨਹੀਂ। ਚੱਕ।
ਲੈ ਬਈ, ਕੱਢਿਆ ਕਾਲਾ ਲਫਾਫਾ ਨਿੰਮੇ ਨੇ ਹੁਣ।
ਨਿੰਮੇ ਬਾਈ ਨੇ ਕੱਢ ਲਿਆ ਕਾਲਾ ਲਫਾਫਾ। ਚੱਕ ਬਈ।
10 ਦੀ ਗੁੱਟੀ ਫੜਾਤੀ।
ਦੀ ਗੁੱਟੀ ਫੜਾ ਦੀ ਬਾਈ।
ਉਹ ਕੋਈ ਨਹੀਂ।
ਯਾਰ
ਬੰਦ ਜੀ, ਉਹਦੇ ਬੰਦ ਇਹਨੂੰ ਬੰਦ।
ਹੋ ਗਿਆ ਵੀ ਬਣਾ ਲਿਆ ਨਿੰਮੇ ਨੂੰ ਕਿ ਨਹੀਂ? ਯਾਰ ਮਕਰਾਈ ਵਾਲੇ ਸੱਤ ਪੱਕੇ ਲੈ ਗਏ ਜਿੱਤ ਕੇ, ਬਹੁਤ ਭੈੜਾ ਹੈ। ਸੱਤ ਪੱਕੇ ਜਿੱਤੇ ਸੱਤੇ ਮੈਨੂੰ ਬੜਾ ਵਾਲੀਏ ਸਾਰੇ।
ਨਿੰਮਾ ਵੀ ਆਇਆ, ਤੈਨੂੰ ਦੇ ਦਿੰਨੇ ਪਏ ਕਰੀ। ਲਿਆ ਦੂੰ ਤੈਨੂੰ ਰੈਡੀ।
ਇਕੱਠੇ ਲਾ ਲਏ, ਇੱਕ ਉਧਰ ਨੂੰ, ਇੱਕ ਉਧਰ ਨੂੰ, ਇੱਕ ਉਧਰ ਨੂੰ।
ਲੈ ਗਿਆ ਜਿੱਤ ਕੇ ਹੁਣ ਬਾਈ ਨੂੰ ਪਲੈਟੀਨਾ ਮੋਟਰਸਾਈਕਲ ਸਮਾਨ ਤਕਰਾਣ, ਬੱਕਰੀ ਨੂੰ ਕੋਈ ਚੰਗੀ ਲਿਆ।
ਚੱਲ
ਦੁੱਧ।
ਨਾਲ।
ਕਿੱਥੇ?
ਹੈ ਖੜ ਜਾ, ਡੇਟ ਰੱਖਣੀ ਹੈ ਥੋੜ੍ਹੀ ਜਿਹੀ। ਹਾਂ, ਪਲੈਟੀਨਾ ਦੇਣਾ ਤੈਨੂੰ ਨਵਾਂ ਜਿਹਾ।
ਬਾਈ ਦਾ ਪਾਵਾਂਗੇ ਪੰਜ ਛੇ ਬੱਕਰੇ।
ਪਾ ਲੈ ਭਾਵਾਂ ਬਰਬਰੀ ਪਾ ਲੈ, ਦੁੱਧ ਚਵਾਈ ਦਾ।
ਕਿਉਂ ਇਹ ਯਾਰ, ਤੇ ਕੁੱਤੀਆਂ ਪਾਵਾਂਗੇ ਬਾਹਰੋਂ ਲਿਆ ਕੇ। ਮੈਂ ਠੀਕ ਹੈ ਨਾ?
ਵੋਟ ਕਰਾਵਾਂਗੇ।
ਨਾਲੇ 2 ਦਿਨ ਝੋਣੀਆਂ।
ਆ ਦੋ ਦਿਨ।
ਤੇ ਤਿੰਨ ਆ ਗਿਆ।
12।
ਲੈ ਵੀ ਨਿੰਮੇ ਨੇ ਮੇਰੀ ਜਵਾਨ ਨੂੰ ਫੁੱਲ ਚੜਾ ਦੇ, 13,000 ਹੋ ਗਿਆ।
ਲਿਖਾਈ ਆਪੋ ਆਪਣੀ।
ਪਰ ਅੱਜ ਕਿਵੇਂ ਹੈ, ਲੇਟ ਬਹੁਤ ਹੋਇਆ ਰੱਖੀ ਬੈਠੇ ਤੇਰੇ
ਆਪਣੀ ਬਾਈ ਸੱਤ ਨਿੰਮੇ ਨੇ।
ਉਹ ਨਿਕਾਲ ਹੁਣ ਸਾਰੀਆਂ ਹੀ।
ਬੱਕਰਾ ਤੁਹਾਨੂੰ ਇੱਕ ਵਾਰੀ ਹੋਰ ਵਿਖਾ ਦਿੰਨੇ।
ਤੋਹਫਾ।
ਉਹ ਬਣ ਕਿਵੇਂ?
ਬੱਕਰੇ ਦਾ ਹੋਇਆ ਜੀ।
ਆ ਖੜਾ ਬੱਕਰਾ।
ਬੱਕਰਾ ਇੱਧਰ ਹੀ ਖੜਾ ਜੇ।
ਹੋਰ ਬਾਊ ਜੀ।
ਨਹੀਂ ਨਹੀਂ, ਮੜੀ।
ਲੈ ਦੋਸਤੋ, ਆ ਸੀਗਾ ਬੱਕਰਾ ਤੇ ਆ ਖੜਾ ਹੀ ਬੱਕਰਾ।
ਲੈ ਵੀ ਦੋਸਤੋ, ਆ ਤੁਸੀਂ ਬੱਕਰਾ ਦੇਖੋ।
ਨਹੀਂ ਨਹੀਂ ਨਹੀਂ।
ਆ ਬੱਕਰੇ ਦਾ ਹੋਇਆ ਸੌਦਾ।
ਨਿੱਕੇ ਫੇਰ ਮਨਾਇਆ ਬੰਦੇ ਨੇ।
ਫਰੀਦਕੋਟ ਬੱਕਰਾ ਮੰਡੀ ਤੇ
ਉਹ ਦੇ ਦੇ।
13,000 ਰੁਪਏ ਦੋਸਤੋ ਸੌਦਾ ਹੋ ਗਿਆ ਇਹਦਾ। ਬੱਕਰਾ ਇਹ ਫਰੀਦਕੋਟ ਨਿੰਮੇ ਨੇ ਖਰੀਦਿਆ ਮਰਖਾਈ ਵਾਲੇ ਨੇ, ਤੇ ਰੌਲਾ ਵੇ ਬਹੁਤ ਪਿਆ ਤੇ ਹਜੇ ਵੀ ਪਈ ਜਾਂਦਾ ਵੇ, ਨਿਬੜ ਵੀ ਹੈਗਾ ਫੇਰ ਵੀ ਅਜੇ ਤੋਂ ਹੀ ਚੱਲ ਰਹੀ ਇਹਨਾਂ ਦੀ। ਦੇਖੋ।
ਯਾਰ ਝੂਠ ਮਾਰੀ।
ਰਹਿਣ ਦੇ। 12 ਕਿਲੋ ਮੀਟ ਨਿਕਲਣਾ ਬਾਈ। ਉਹ 500 ਦਾ ਹੋਣਾ 6000 ਦਾ।
ਥੋੜਾ ਮੈਂ ਕੀ ਕਰੂੰਗਾ, ਮੈਂ ਪੱਕਾ।
ਪੈਸੇ ਨਾ ਪੈਸੇ ਕੀ ਵਟਾਉਣੇ ਹੁਣ ਤੇ ਇਹਨੇ ਦਵਾਇਆ ਮੈਨੂੰ।
ਚੱਲ ਤੈਨੂੰ ਐ ਤਾਂ ਦਿੰਨਾ ਕਲੇਜੀ ਪੋਟਾ।
ਨਹੀਂ ਯਾਰ, ਐ ਨਹੀਂ ਜੱਗੀ, ਤੈਨੂੰ ਪਤਾ ਹੀ ਹੈ ਯਾਰ, ਆਪਾਂ ਵੀ ਲਿਆ ਇਤਨਾ, ਤੂੰ ਆਪ ਦਵਾਇਆ ਤੇਰੇ ਸਾਹਮਣੇ ਵੇਲਾ।
ਕਲੇਜੀ ਪੋਟਾ ਦੇਵਾਂਗੇ ਤੈਨੂੰ, ਲੋਕੀ ਤੇਰੇ ਵੀ ਨਹੀਂ ਲਾਂਗੇ।
ਜਾਂਦਾ ਖੁਰੜੇ ਲੈ ਜੀ।
ਹੈ ਖੁਰੜੇ।
ਜਾਂਦਾ
ਕੋੜੇ ਦਾ ਆਪਦੇ ਬਹੁਤ ਹੈ।
ਆਂਦੇ ਨਹੀਂ ਵੈਸ਼ ਨੂੰ ਬਾਈ।
ਇਹ ਸਭ ਸਰਸੇ ਵਾਲਾ।
ਨਹੀਂ ਨਹੀਂ, ਸਰਸਿਆ ਦੀ ਹੀ ਰੀਸ ਕਿੱਥੇ ਕਰਨੀ ਭਰਾ ਮਾਰ। ਕਿੰਨੇ ਦਿੱਤਾ ਨਫਾ?
ਚੱਲ ਗਿਣਤ ਲਾ ਪਹਿਲਾਂ, ਮੂਲ ਤੇ ਗਿਣ ਲਾ, ਮੂਲ ਵੀ ਡੁੱਬ ਜਾਂਦਾ ਨਫੇ।
ਇਹਦਾ ਉਨਾ ਹੀ ਆ।
ਇਹਦਾ ਹੁਣ ਨਹੀਂ ਆ ਕਹਿੰਦਾ।
ਲਿਖਾਈ ਰਾਜੂ ਦੇ।
ਉਹ ਨਹੀਂ, ਲਿਖਾਈ ਤਾਂ ਮੈਂ ਉਹ ਤਾਂ ਪੂਰੇ ਹੀ ਹੋ ਗਏ ਫਿਰ। ਨਹੀਂ ਬਾਬੇ, ਦਿਲ ਜਾਣਾ ਨਾ, ਮੇਰੀ ਗੱਲ ਸੁਣ, 400 ਰੁਪਏ ਦੇ ਦੇ। 400 ਰੁਪਈਆ ਬਾਈ, ਤੂੰ ਮੈਂ ਚੜਕਾਈ ਬੰਦਾ, ਮੇਰੀ ਗੱਲ ਸੁਣ।
ਨਹੀਂਗਾ ਇਹ ਵੀ ਪੰਚਾਇਤ।
ਮੈਂ ਤੈਨੂੰ ਦੱਸਦਾ, ਅਸੀਂ ਨਾ ਤੇਰੇ ਵਰਗੇ ਭਰਾਵਾਂ ਨੂੰ ਹੀ ਮਾਲ ਦਿੰਨੇ ਕਿਉਂਕਿ ਪਿੰਡਾਂ ਚੋਂ ਖਰੀਦ ਕੇ ਤੇ, ਪਰ ਨਹੀਂ ਯਾਰ, ਇੱਥੋਂ ਲੈਣ ਪੁੱਛਣ ਨੇ ਆਪ ਦਵਾਇਆ, ਕਸਮ ਲੱਗੀ। 5.5 ਲੈ, 100 ਰੁਪਈਆ ਲਿਖਾਈ ਦਿੱਤੀ ਆ ਪਰਚੀ।
ਚੱਲ ਦੇ ਦੇ ਬਰਫੀ ਹੱਥ।
400 ਰੁਪਈਆ ਦੇ ਦੇ।
400 ਬਰਫੀ ਹੱਥ ਦੇ ਦੇ।
400 ਰੁਪਈਆ ਦੇ ਦੇ।
ਲੈ ਵੀ ਕਹਿੰਦੇ ਬਰਫੀ ਵਾਸਤੇ ਦੇ ਦੋ ਸਾਰੇ ਕਹਿੰਦੇ।
ਇਹਦੀ ਵੇਸਣ ਵਾਲੀ ਵੀ।
ਨਹੀਂ ਯਾਰ, ਆਏ ਨਹੀਂ ਯਾਰ, ਚੱਲ 100 ਰੁਪਈਏ ਨਾਲ ਯਾਰ ਕੀ ਫਿਰ ਯਾਰ।
ਚੱਲ ਕੋਈ ਨਹੀਂ, ਲੈ।
ਚੱਲ ਲੈ ਲਾ, ਕੋਈ ਨਹੀਂ।
ਬਾਈ ਜੱਗੀ।
ਚੱਲ ਲੈ 100 ਰੁਪਈਏ ਨਾਲ।
ਇਹ ਬਾਈ
5700 ਦਾ।
ਬਹੁਤ।
5700 ਦਾ ਹੋ ਗਿਆ।
ਬਾਈ ਕਰਾਊਗਾ ਲੈ ਵੀ।
ਲਿਖਾਈ ਰਾਜੂ ਦੀ ਆ ਤੇ ਨਿੰਮੇ ਦਾ ਬੱਕਰਾ ਸੀਗਾ ਤੇ ਆਹ ਦੋਸਤੋ ਬੱਕਰਾ ਸੀ ਕਾਲਾ।
ਸਹੀ ਹੈ, ਪਰ ਜਾਇਜ਼ ਮੁੱਲ ਕੀਤਾ ਇਹਨੇ।
ਉਹ ਨਹੀਂ ਯਾਰ, ਹੁਣ ਵੀ
ਤੇ 5700 ਰੁਪਏ ਸੌਦਾ ਹੋਇਆ ਜਿਹੜਾ।
ਆਹ ਬੱਕਰੇ ਦਾ।
ਉਹ ਅਸੀਂ ਨਹੀਂ ਕਰਦੇ ਭਰਾਵਾ ਗੁੱਸਾ।
ਆਹ ਬੱਕਰਾ।
ਮੇਰੀ ਇੱਧਰ ਗੱਲ ਸੁਣੋ।
5700 ਰੁਪਏ ਸੌਦਾ ਹੈਗਾ ਇਹ ਨਿੰਮੇ ਦਾ ਸੀ ਮਰਖਾਈ ਵਾਲੇ ਦਾ। ਆਹ ਬੰਦੇ ਦਾ ਬੱਕਰਾ ਸੀ ਨਿੰਮੇ ਦਾ।
ਉਹ ਦਵੱਲੀ ਪਰੇ ਜੱਗੀ।
ਨਿੰਮੇ ਦਾ ਬੱਕਰਾ ਸੀਗਾ।
ਸਤੇ ਹੁੰਦੇ ਆ ਘਰੋਂ ਇਹੋ ਜੇ ਘਰੋਂ ਹੁੰਦੇ ਆ ਉਹ।
ਇਹ ਰਾਜੂ ਨੇ ਖਰੀਦ ਲਿਆ।
50,000 ਦੀ 500 ਲਾਵੇ, ਗੁੱਸਾ ਨਹੀਂ ਕਰਨਾ।
ਆ ਨਿੰਮੇ ਨੇ ਵੇਚਿਆ।
ਗੁੱਸਾ ਕਾਹਦਾ?
ਫਰੀਦਕੋਟ ਬੱਕਰਾ ਮੰਡੀ ਦੇ।
ਗੱਲ ਨਹੀਂ ਸਮਝਿਆ ਇਹਦੇ ਚ ਗੁੱਸਾ ਠੀਕ ਹੈ ਨਾ, ਇਹੋ ਜਿਹੇ ਸਤੇ ਸਤਾਏ ਦੂਜਿਆਂ ਨੂੰ ਸਤਾ ਦਿੰਦੇ ਆ ਗਏ।
ਆਹ ਸ਼ਨੀਵਾਰ ਨੂੰ ਲੱਗਦੀ ਹੈ। ਪਰਚੀ ਚੱਕੋ, ਤੇਰੀ ਪਰਚੀ ਡਿੱਗ ਪਈ।